ਭਗਵੰਤ ਮਾਨ ਨੇ ਵਿਕਰਮ ਮਜੀਠੀਆ ਦੀ ਸੰਘੀ ਤੇ ਅੰਗੂਠਾ ਤਾਂ ਰੱਖ ਦਿੱਤਾ। ਵਿਕਰਮ ਮਜੀਠੀਆ ਦੇ ਖਿਲਾਫ ਦਰਜ ਐਫ ਆਈ ਆਰ ਦੇ ਵਿੱਚ ਕੀ ਕੁਝ ਹੈ, ਕੀ ਕੁਝ ਵਿਕਰਮ ਮਜੀਠੀਆ ਨੇ ਕੀਤਾ ਹੈ, ਕੀ ਇਹ ਐਫ ਆਈ ਆਰ ਨਸ਼ੇ ਦੇ ਕੇਸ ਨਾਲ ਸੰਬੰਧਿਤ ਹੈ ਜਾਂ ਇਹਦੇ ਮਾਮਲੇ ਦੇ ਵਿੱਚ ਕੁਝ ਹੋਰ ਹੈ? ਆਖਿਰਕਾਰ ਵਿਜੀਲੈਂਸ ਨੂੰ ਰਾਤ ਦੇ ਸਵੇਰ ਦੇ ਸਾਢੇ ਚਾਰ ਵਜੇ ਇਹ ਐਫ ਆਈ ਆਰ ਕਿਉਂ ਦਰਜ ਕਰਨੀ ਪਈ ਤੇ ਭੱਜੋ ਭੱਜ ਚ ਅੰਮ੍ਰਿਤਸਰ ਕਿਉਂ ਅੱਪੜਨਾ ਪਿਆ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਅੱਜ ਸਵਾਲ ਖੜੇ ਕਰ ਰਹੀਆਂ ਨੇ। ਬੁਨਿਆਦੀ ਸਵਾਲ ਇਹ ਹੈ ਕਿ ਜੋ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ੇ ਦਾ ਵੱਡਾ ਸੌਦਾਗਰ ਤੇ ਮਗਰਮੱਛ ਫੜ ਲਿਆ, ਕੀ ਸਰਕਾਰ ਵਾਕਈ ਉਵੇਂ ਕਰ ਰਹੀ ਹੈ? ਕੀ ਸਰਕਾਰ ਵਾਕਈ ਵਿਕਰਮ ਮਜੀਠੀਆ ਨੂੰ ਨਸ਼ੇ ਦੇ ਮਾਮਲੇ 'ਚ ਫੜ ਚੁੱਕੀ ਹੈ ਜਾਂ ਇਹ ਮਾਮਲਾ ਕੋਈ ਹੋਰ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਕੱਲ ਦਾ ਦਿਨ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਨਾਲ ਸਿਆਸੀ ਸਰਗਰਮੀ ਦਾ ਸੀ। ਵਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਜਾਂਦੀ ਹੈ, ਰੇਡ ਹੁੰਦੀ ਹੈ, ਤੂੰ ਤੂੰ ਮੈਂ ਮੈਂ ਦਬਕੇ ਸ਼ਬਕੇ ਵੱਜਦੇ ਆ ਤੇ ਉਸ ਤੋਂ ਬਾਅਦ ਵਿਕਰਮ ਮਜੀਠੀਆ ਨੂੰ ਸ਼ਾਮ ਨੂੰ ਲੈ ਕੇ ਵਿਜੀਲੈਂਸ ਮੋਹਾਲੀ ਆ ਜਾਂਦੀ। ਵਿਜੀਲੈਂਸ ਵਿਕਰਮ ਮਜੀਠੀਆ ਨੂੰ ਲੈ ਕੇ ਮੋਹਾਲੀ ਆ ਜਾਂਦੀ ਹੈ। ਮੋਹਾਲੀ ਦੇ ਵਿੱਚ ਵਿਕਰਮ ਮਜੀਠੀਆ ਤੋਂ ਪੁੱਛਗਿੱਛ ਹੋਰ ਕੀਤੀ ਜਾਣੀ ਹੈ। ਪਰ ਕੀ ਹੈ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਵਿਕਰਮ ਮਜੀਠੀਆ ਤੇ ਵਿਜੀਲੈਂਸ ਨੇ ਸਾਢੇ ਚਾਰ ਵਜੇ ਸਵੇਰ ਦੇ ਸਾਢੇ ਚਾਰ ਵਜੇ ਉਹਨੂੰ ਦਰਜ ਕਰਨ ਦੀ ਲੋੜ ਪੈ ਗਈ? ਕਿਉਂਕਿ ਐਡੀ ਕੀ ਕਾਹਲੀ ਸੀ? ਸਵਾਲ ਜਿਹੜਾ ਇਹ ਅੱਗੇ ਜਾ ਕੇ ਐਡਰੈਸ ਕਰਦੇ ਆ ਕਿ ਐਡੀ ਕੀ ਕਾਹਲੀ ਸੀ ਕਿ ਵਿਕਰਮ ਮਜੀਠੀਆ ਦੇ ਖਿਲਾਫ ਸਾਢੇ ਚਾਰ ਵਜੇ ਐਫ ਆਈ ਆਰ ਦਰਜ ਕੀਤੀ ਗਈ, ਫਿਰ ਉਹਨਾਂ ਦੇ ਘਰ ਜਾਇਆ ਗਿਆ, ਜੋ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਐਫ ਆਈ ਆਰ ਕੀ ਹੈ? ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਕਟਾਰੂ ਚੱਕ, ਕੇਜਰੀਵਾਲ ਜਾਂ ਹੋਰ ਆਮ ਆਦਮੀ ਪਾਰਟੀ ਦੇ ਆਗੂ ਬੜਾ ਰੋਲਾ ਪਾ ਰਹੇ ਨੇ, ਅਸੀਂ ਮਗਰਮੱਛ ਫੜ ਲਿਆ ਜੀ, ਬੇਹਿਸਾਬੀ ਸੰਪਤੀ ਸੀ, ਨਸ਼ੇ ਤੋਂ ਇਕੱਠੀ ਕੀਤੀ ਜਾਇਦਾਦ ਫੜ ਲਈ। ਹੁਣ ਸਵਾਲ ਇਹ ਹੈ ਕਿ ਐਕਟ ਦੇ ਕਿਹੜੇ ਦੇ ਅਧੀਨ ਮਾਮਲਾ ਦਰਜ ਹੋਇਆ? ਐਨਡੀਪੀਐਸ ਐਕਟ ਦੇ ਅਧੀਨ ਤਾਂ ਮਾਮਲਾ ਦਰਜ ਹੀ ਨਹੀਂ ਹੋਇਆ। ਮਾਮਲਾ ਦਰਜ ਹੋਇਆ ਭ੍ਰਿਸ਼ਟਾਚਾਰ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੇ ਅਧੀਨ, ਜਿਹਦੇ ਵਿੱਚ ਜਿਹੜੀਆਂ ਧਾਰਾਵਾਂ ਕਈ ਨੇ, ਉਹਦੇ ਵਿੱਚ ਇੱਕ ਸੋਧ ਹੋਈ ਹੋਈ ਆ ਮੇਰੇ ਖਿਆਲ ਸਤਾਰਾਂ ਦੋ ਹਜ਼ਾਰ ਤੇਰਾਂ ਜਾਂ ਅਠਾਰਾਂ ਤੇਰਾਂ ਦੇ ਵਿੱਚ, ਜਿਹਦੇ 'ਚ ਰਿਸ਼ਵਤ ਦੇਣ ਵਾਲੇ ਨੂੰ ਵੀ ਜਿਹੜਾ ਉਹ ਸ਼ਾਮਲ ਕੀਤਾ ਗਿਆ। ਉਸ ਐਕਟ ਦੇ ਅਧੀਨ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ, ਭ੍ਰਿਸ਼ਟਾਚਾਰ ਰੋਕਣ ਦੇ ਲਈ ਇਹ ਐਕਟ ਬਣਿਆ ਸੀ। ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਹੈ ਭ੍ਰਿਸ਼ਟਾਚਾਰ ਰੋਕਥਾਮ ਐਕਟ ਦੇ ਅਧੀਨ ਤੇ ਸਰਕਾਰ ਬਾਰੇ ਕੁਝ ਹੋਰ ਕਹਿ ਰਹੀ ਹੈ। ਹੁਣ ਉਹ ਐਫ ਆਈ ਆਰ ਕੀ ਕਹਿੰਦੀ ਹੈ? ਐਫ ਆਈ ਆਰ ਦੇ ਵਿੱਚ ਜਿਹੜੀ ਪਹਿਲੀ ਗੱਲ ਜਿਹੜੀ ਹੈ ਉਹ ਸਪਸ਼ਟ ਹੁੰਦੀ ਹੈ, ਵਿਕਰਮ ਮਜੀਠੀਆ ਦੇ ਖਿਲਾਫ ਜਿਹੜੀ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਉਹ ਬਾਈ ਨੰਬਰ ਐਫ ਆਈ ਆਰ ਹੈ, ਜਿਹੜੀ ਕਿ ਜਿਹੜੀ ਬੀਤੀ ਕੱਲ ਦਰਜ ਕੀਤੀ ਗਈ, ਚਾਰ ਵੱਜ ਕੇ ਚਾਲੀ ਮਿੰਟ ਜਾਂ ਪੈਂਤੀ ਮਿੰਟ ਦਾ ਸਮਾਂ ਹੈ। ਇਹ ਪੀਬੀ ਐਕਟ ਉੱਨੀ ਸੌ ਅਠਾਸੀ ਅਤੇ ਇਹਦਾ ਸੋਧ ਐਕਟ ਦੋ ਹਜ਼ਾਰ ਅਠਾਰਾਂ ਦੇ ਸੈਕਸ਼ਨ ਤੇਰਾਂ ਇੱਕ ਬੀ ਰਾਰਾ ਵਾਵਾ ਤੇਰਾਂ ਦੋ ਅਧੀਨ ਕਾਇਮ ਕੀਤੀ ਗਈ ਹੈ।
ਇਸ ਤੋਂ ਨਾਲ ਹੀ ਵਿਜੀਲੈਂਸ ਬਿਊਰੋ ਦੇ ਬੁਲਾਰਿਆਂ ਦਾ ਕੀ ਕਹਿਣਾ ਹੈ? ਵਿਜੀਲੈਂਸ ਬਿਊਰੋ ਦੇ ਜਿਹੜੇ ਬੁਲਾਰੇ ਨੇ, ਉਹ ਇੱਕ ਹਿੰਦੀ ਅਖਬਾਰ ਨਾਲ ਗੱਲਬਾਤ ਕਰਦੇ ਆ ਕੀ ਕਹਿੰਦੇ ਆ, ਜਿਹਦੇ ਵਿੱਚ ਕਿਹਾ ਗਿਆ ਕਿ ਇੱਕ ਸੌ ਇਕਾਹਠ ਕਰੋੜ ਰੁਪਏ ਦੇ ਕੈਸ਼ ਤੋਂ ਇੱਕ ਸੌ ਅੜਤਾਲੀ ਕਰੋੜ ਰੁਪਏ ਵਿਦੇਸ਼ਾਂ ਤੋਂ ਜਿਹੜੇ ਆ ਉਹ ਆਏ ਇਹਨਾਂ ਦੇ ਕੋਲੇ। ਦੋ ਹਜ਼ਾਰ ਬਾਈ ਦੇ ਵਿੱਚ ਉਹ ਕਹਿੰਦੇ ਕਿ ਇਹਨਾਂ ਨੇ ਜਿਹੜਾ ਆਪਣਾ ਐਲਾਨਨਾਮਾ ਦਿੱਤਾ ਗਨਵੀਨ ਕੌਰ ਨੇ, ਉਹ 'ਚ ਦੋ ਇਸ਼ਾਰੀਆ ਬਾਰਾਂ ਇਸ਼ਾਰੀਆ ਸਿਫਰ ਸੱਤ ਕਰੋੜ ਰੁਪਏ ਦੀ ਕੁੱਲ ਜਾਇਦਾਦ ਸੀ। ਦੋ ਹਜ਼ਾਰ ਸਤਾਰਾਂ ਚ ਪੱਚੀ ਇਸ਼ਾਰੀਆ ਦੋ ਦੋ ਕਰੋੜ ਰੁਪਏ ਦੀ ਜਾਇਦਾਦ ਸੀ। ਇੱਕ ਬਲਰ ਪੇਜ ਹੈ ਇਸ ਐਫ ਆਈ ਆਰ ਦੇ ਵਿੱਚ। ਉਸ ਬਲਰ ਪੇਜ ਦੇ ਵਿੱਚ ਮਜੀਠੀਆ ਤੇ ਉਹਨਾਂ ਦੇ ਪਰਿਵਾਰ ਦੇ ਕਈ ਬੈਂਕ ਖਾਤਿਆਂ ਦੇ ਵਿੱਚ ਵੱਡੀਆਂ ਰਕਮਾਂ ਜਮ੍ਹਾਂ ਕਰਵਾਏ ਜਾਣ ਦੀ ਗੱਲ ਕਹੀ ਗਈ ਹੈ। ਇਹ ਖਾਤੇ ਸਿੱਧੇ ਤੌਰ ਦੇ ਉੱਤੇ ਮਜੀਠੀਆ ਜਾਂ ਉਹਨਾਂ ਦੇ ਪਰਿਵਾਰ ਦੇ ਨਾਂ ਤੇ ਨਹੀਂ ਨੇ। ਜਾਂਚ ਦੇ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਖਾਤਿਆਂ ਦਾ ਸਿੱਧਾ ਸੰਬੰਧ ਮਜੀਠੀਆ ਦੇ ਨਾਲ ਪਾਇਆ ਗਿਆ। ਹਾਲਾਂਕਿ ਕਿਵੇਂ ਪਾਇਆ ਗਿਆ, ਇਹ ਤਾਂ ਅਦਾਲਤ ਦੇ ਵਿੱਚ ਹੀ ਸਪਸ਼ਟ ਹੋ ਸਕਦਾ ਹੈ। ਕੁਝ ਰਕਮ ਬੈਂਕ ਦੇ ਮੈਨੇਜਰਾਂ ਦੇ ਰਾਹੀਂ ਨਗਦ ਜਮ੍ਹਾਂ ਕਰਵਾਈ ਗਈ ਅਤੇ ਬਾਕੀ ਦੀ ਜਿਹੜੀ ਹੈ ਆਮਦਨੀ ਦੇ ਮੁਕਾਬਲੇ ਜਿਹੜਾ ਇਹਦਾ ਫਰਕ ਆ ਉਹ ਕਾਫੀ ਸੀਗਾ। ਬੈਂਕਾਂ ਦੇ ਨਾਲ ਕਈ ਅਜਿਹੇ ਜਾਲੀ ਲੈਣ ਦੇਣ ਦੇ ਨਾਂ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਦੇ ਸਰੋਤਾਂ ਦਾ, ਪੈਸਿਆਂ ਦਾ ਪਤਾ ਨਹੀਂ ਲੱਗ ਰਿਹਾ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਇੱਕ ਹਿੰਦੀ ਅਖਬਾਰ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵਿਜੀਲੈਂਸ ਬਿਊਰੋ ਨੇ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਮੋਹਾਲੀ ਦੇ ਥਾਣੇ ਦੇ ਵਿੱਚ ਮਜੀਠੀਆ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਸੀ। ਜਾਂਚ ਦੇ ਵਿੱਚ ਮਜੀਠੀਆ ਦੇ ਦੁਆਰਾ ਡਰੱਗ ਮਨੀ ਦੀ ਉਗਰਾਹੀ ਕਰਨ ਦੇ ਸਬੂਤ ਸਾਹਮਣੇ ਆਏ। ਸੀਬੀਆਈ ਦੀ ਜਾਂਚ ਜਿਹੜੀ ਕਿ ਪਹਿਲਾਂ ਚੱਲੀ ਸੀ ਇਸ ਮਾਮਲੇ ਦੇ ਵਿੱਚ ਹੀ ਸਾਰੇ, ਜਿਹਦੀ ਫਾਈਲਾਂ ਹਜੇ ਵੀ ਅਦਾਲਤਾਂ ਦੇ ਵਿੱਚ ਪਈਆਂ ਨੇ। ਸੀਬੀਆਈ ਦੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਫੰਡ ਡਰੱਗ ਮਨੀ ਦੇ ਸੀ, ਜਿਸ ਤੋਂ ਜਿਹੜਾ ਸਰਾਇਆ ਇੰਡਸਟਰੀ ਨੂੰ ਭੇਜਿਆ ਗਿਆ, ਜਿਨ੍ਹਾਂ ਨੂੰ ਵਿਕਰਮ ਮਜੀਠੀਆ ਦਾ ਸਮਰਥਨ ਇਹਨਾਂ ਨੂੰ ਪ੍ਰਾਪਤ ਸੀ। ਵਿਕਰਮ ਮਜੀਠੀਆ ਤੇ ਉਹਨਾਂ ਦੀ ਪਤਨੀ ਗਵੀਨ ਕੌਰ ਦੇ ਕੋਲ ਆਮਦਨ ਤੋਂ ਵੱਧ ਦੀ ਸੰਪਤੀ ਦੇ ਪੁਖਤਾ ਸਬੂਤ ਨੇ, ਇਹ ਗੱਲ ਕਹੀ ਗਈ। ਇਹ ਸੰਪਤੀ ਅਵੈਧ ਗਤੀਵਿਧੀਆਂ ਤੋਂ ਜਿਹੜੀ ਹੈ ਉਗਰਾਹੀ ਗਈ ਹੈ। ਮਜੀਠੀਆ ਨੇ ਸਾਲ ਦੋ ਹਜ਼ਾਰ ਸੱਤ ਤੋਂ ਵਿਧਾਇਕ ਬਣਨ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਵਜ਼ਾਰਤ ਦਾ ਜਿਹੜਾ ਅਹੁਦਾ ਸੰਭਾਲਿਆ। ਇਸ ਤੋਂ ਬਾਅਦ ਉਹਨਾਂ ਦੀ ਪਤਨੀ ਦੇ ਕੋਲ ਸੰਪਤੀ ਦੇ ਵਿੱਚ ਭਾਰੀ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਐਸਆਈਟੀ ਦੀ ਰਿਪੋਰਟ ਦੇ ਅਨੁਸਾਰ ਨਗਦ ਤੇ ਵਿਦੇਸ਼ੀ ਕੰਪਨੀਆਂ ਦੇ ਜ਼ਰੀਏ ਉਹਨਾਂ ਦੇ ਖਾਤੇ ਦੇ ਵਿੱਚ ਕਾਫੀ ਪੈਸੇ ਜਮ੍ਹਾਂ ਹੋਏ, ਜਿਸ ਦੇ ਵਿੱਚ ਇੱਕ ਸੌ ਇਕਾਹਠ ਕਰੋੜ ਰੁਪਏ ਨਗਦ, ਇੱਕ ਸੌ ਇਕਤਾਲੀ ਕਰੋੜ ਰੁਪਏ ਵਿਦੇਸ਼ੀ ਸਰੋਤਾਂ ਤੋਂ ਆਏ। ਇਹਨਾਂ ਪੈਸਿਆਂ ਦਾ ਕੋਈ ਵੀ ਜਾਇਜ਼ ਸਰੋਤ ਨਹੀਂ ਦੱਸਿਆ ਗਿਆ। ਮਜੀਠੀਆ ਦੇ ਖਾਤੇ ਦੇ ਵਿੱਚ ਕੁੱਲ ਦੋ ਸੌ ਛੱਤੀ ਕਰੋੜ ਰੁਪਏ ਜਮ੍ਹਾਂ ਹੋਏ। ਲੈਣ ਦੇਣ ਦੇ ਜਾਇਜ਼ ਦਸਤਾਵੇਜ਼ ਨਹੀਂ ਮਿਲੇ। ਜੇਕਰ ਰਕਮ ਸਾਲ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਜੁਟਾਈ ਗਈ ਹੈ, ਇਸ ਦੌਰਾਨ ਉਹਨਾਂ ਦੀ ਕੁੱਲ ਜਾਇਦਾਦ ਇਕਿਆਸੀ ਲੱਖ ਰੁਪਏ ਸੀ, ਜੋ ਕਿ ਦੋ ਦਸ਼ਮਲਵ ਦਸ ਕਰੋੜ ਦੀ ਜਿਹਦੇ ਵਿੱਚ ਵਾਧਾ ਦਰਜ ਕੀਤਾ ਗਿਆ। ਮਜੀਠੀਆ ਨੇ ਕਈ ਸ਼ੈਲ ਕੰਪਨੀਆਂ ਬਣਾਈਆਂ ਜਿਨ੍ਹਾਂ ਦੇ ਡਾਇਰੈਕਟਰ ਸਿਰਫ ਨਾਮ ਦੇ ਲਈ ਸੀ, ਅਸਲ ਵਿੱਚ ਸੰਚਾਲਿਤ ਕਿਹਾ ਜਾਂਦਾ ਹੈ ਕਿ ਮਜੀਠੀਆ ਕਰਦੇ ਸੀ। ਇਹ ਗੱਲ ਵਿਜੀਲੈਂਸ ਕਹਿ ਰਹੀ ਹੈ। ਵਿਜੀਲੈਂਸ ਦਾ ਕਹਿਣਾ ਕਿ ਇਹਨਾਂ ਕੰਪਨੀਆਂ ਦੇ ਜਿਹੜੇ ਕਰੋੜਾਂ ਰੁਪਏ ਦੀ ਬੇਨਾਮੀ ਜਾਇਦਾਦ ਖਰੀਦੀ ਗਈ, ਇਹਨਾਂ ਕੰਪਨੀਆਂ ਨੇ ਨੇ ਦੇ ਵਿੱਚ ਨਿਵੇਸ਼ ਕਰਨ ਵਾਲੇ ਲੋਕਾਂ ਦੀ ਖੁਦ ਦੀ ਕੋਈ ਆਰਥਿਕ ਹੈਸੀਅਤ ਨਹੀਂ ਸੀ। ਗਵੀਨ ਦੇ ਸਰਵਿਸ ਸੈਕਟਰ ਦੀ ਫਰਮ ਸ਼ੁਰੂ ਕੀਤੀ, ਇਸ ਨਾਲ ਇੱਕ ਕਰੋੜ ਰੁਪਇਆ ਲਗਾਇਆ ਗਿਆ, ਜਿਹਦੇ ਵੀ ਸਰੋਤਾਂ ਦੀ ਜਾਣਕਾਰੀ ਨਹੀਂ ਦਿੱਤੀ ਗਈ। ਗਵੀਨ ਕੌਰ ਨਾਂ ਦੇ ਨਾਂ ਦੇ ਉੱਤੇ ਦੋ ਹਜ਼ਾਰ ਬਾਰਾਂ, ਤੇਰਾਂ ਤੇ ਤੇਰਾਂ ਚੌਦਾਂ ਦੇ ਵਿੱਚ ਇੱਕ ਸਰਵਿਸ ਕੰਪਨੀ ਸੈਕਟਰ ਦੀ ਕੰਪਨੀ ਦੀ ਸ਼ੁਰੂਆਤ ਕੀਤੀ ਗਈ। ਇਸ ਵਿੱਚ ਇੱਕ ਕਰੋੜ ਰੁਪਏ ਦੀ ਪੂੰਜੀ ਵੀ ਦਿਖਾਈ ਗਈ। ਇਹਦਾ ਕੋਈ ਵੀ ਸਰੋਤ ਨਹੀਂ ਦੱਸਿਆ ਗਿਆ। ਇਹ ਰਕਮ ਨਾ ਤਾਂ ਆਮਦਨ ਕਰ ਰਿਟਰਨਾਂ ਦੇ ਵਿੱਚ ਦਿਖਾਈ ਗਈ, ਨਾ ਹੀ ਬੈਂਕ ਸਟੇਟਮੈਂਟਾਂ ਵਿੱਚ। ਜਾਂਚ ਦੇ ਵਿੱਚ ਇਹ ਰਕਮ ਵੀ ਨਜਾਇਜ਼ ਸਰੋਤਾਂ ਤੋਂ ਜੁਟਾਈ ਗਈ ਪਾਈ ਗਈ ਹੈ। ਮਜੀਠੀਆ ਅਤੇ ਗਵਨੀਨ ਦੀ ਅਚਲ ਅਚਲ ਸੰਪਤੀ ਵੱਧ ਗਈ, ਪਰ ਇਹਨਾਂ ਨੂੰ ਕੋਈ ਵੀ ਵੈਧ ਸਰੋਤ ਜਿਹੜਾ ਉਹ ਨਹੀਂ ਦੱਸਿਆ ਗਿਆ। ਐਸਆਈਟੀ ਨੂੰ ਦਿੱਤੇ ਗਏ ਬਿਆਨ ਅਤੇ ਦਸਤਾਵੇਜ਼ਾਂ ਜਿਹੜੇ ਆ ਸੰਤੋਸ਼ਜਨਕ ਨਹੀਂ ਪਾਏ ਗਏ। ਮਜੀਠੀਆ ਦੇ ਪਰਿਵਾਰ ਦੇ ਦੂਸਰੇ ਮੈਂਬਰਾਂ ਨੇ ਵੀ ਬੇਨਾਮੀ ਸੰਪਤੀਆਂ ਬਣਾਈਆਂ ਨੇ। ਸਾਲ ਦੋ ਹਜ਼ਾਰ ਸੱਤ ਤੋਂ ਪਹਿਲਾਂ ਕੰਪਨੀਆਂ ਜਿਹੜੀਆਂ ਜਿਹੜੀਆਂ ਮਜੀਠੀਆ ਪਰਿਵਾਰ ਕੋਲ ਸਨ, ਉਹਦੇ ਵਿੱਚ ਜਾਂ ਡਾਇਰੈਕਟਰ ਜਾਂ ਸ਼ੇਅਰ ਹੋਲਡਰ ਸਨ ਦੋ ਹਜ਼ਾਰ ਸੱਤ ਤੋਂ ਪਹਿਲਾਂ ਸਰਾਇਆ ਸ਼ੂਗਰ ਮਿਲਸ, ਸਰਾਇਆ ਇੰਡਸਟਰੀ, ਸਰਾਇਆ ਐਵੀਏਸ਼ਨ ਅਤੇ ਪੇਰੇਗ੍ਰੀਨ ਸਰਾਇਆ ਆਰਗੋਨਿਕਸ ਸ਼ਾਮਲ ਨੇ। ਸਾਲ ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੀਆਂ ਕੰਪਨੀਆਂ ਬਣਾਈਆਂ ਗਈਆਂ ਉਹਨਾਂ ਦੇ ਵਿੱਚ, ਕਿਉਂਕਿ ਉਸ ਸਮੇਂ ਵਿਕਰਮ ਮਜੀਠੀਆ ਗੈਰ ਰਵਾਇਤੀ ਊਰਜਾ ਵਿਭਾਗ ਦੇ ਮੰਤਰੀ ਸਨ, ਉਹਦੇ ਵਿੱਚ ਸਰਾਏ ਇੰਡਸਟਰੀ ਨੇ ਪੰਜ ਜਿਹੜੀਆਂ ਨੇ ਪੰਜ ਪਾਵਰ ਕੰਪਨੀਆਂ ਤੇ ਇੱਕ ਟਰਾਂਸਪੋਰਟ ਕੰਪਨੀ ਦੀ ਸ਼ੁਰੂਆਤ ਕੀਤੀ। ਇਹਨਾਂ ਦੇ ਵਿੱਚ ਸਰਾਇਆ industries, Saraya renewable energy, Gurdaspur power, Batala power, Ajnala power, Nawanshahr power ਅਤੇ ਸਰਾਇਆ ਐਵੀਏਸ਼ਨ ਦੇ ਨਾਲ ਜੁੜੀਆਂ ਹੋਈਆਂ ਪ੍ਰਾਈਮ ਏਅਰ ਐਂਬੂਲੈਂਸ ਕੰਪਨੀਆਂ ਦੀ ਸ਼ੁਰੂਆਤ ਕੀਤੀ ਗਈ। ਐਸਆਈਟੀ ਦੀ ਇਸ ਰਿਪੋਰਟ ਦੇ ਵਿੱਚ ਸਾਲ ਦੋ ਹਜ਼ਾਰ ਚੌਵੀ ਪੱਚੀ ਦੀ ਚੌਵੀ ਜੂਨ ਨੂੰ ਜਿਹੜਾ ਇਹ ਭੇਜਿਆ ਗਿਆ ਸੀ, ਜਿਸ ਦੇ ਆਧਾਰ ਦੇ ਉੱਤੇ ਮਜੀਠੀਆ ਦੇ ਖਿਲਾਫ ਕਰਪਸ਼ਨ ਪ੍ਰੀਵੈਂਟ ਐਕਟ ਐਕਟ ਯਾਨੀ ਕਿ ਭ੍ਰਿਸ਼ਟਾਚਾਰ ਰੋਕੂ ਰੋਕਥਾਮ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ, ਜਿਹੜਾ ਕਿ ਪੱਚੀ ਜੂਨ ਨੂੰ ਸਵੇਰੇ ਚਾਰ ਵੱਜ ਕੇ ਪੈਂਤੀ ਤੋਂ ਚਾਲੀ ਮਿੰਟ ਦੇ ਵਿਚਕਾਰ ਦਰਜ ਕੀਤਾ ਗਿਆ। ਸਵਾਲ ਇਹ ਹੈ, ਠੀਕ ਹੈ, ਜੋ ਵਿਜੀਲੈਂਸ ਕਹਿ ਰਹੀ ਹੈ, ਵਿਜੀਲੈਂਸ ਕੋਲ ਇਹਦੇ ਸਬੂਤ ਵੀ ਹੋਣਗੇ। ਵਿਜੀਲੈਂਸ ਨੂੰ ਸਾਢੇ ਚਾਰ ਵਜੇ, ਕਿਉਂਕਿ ਮਾਮਲਾ ਤਾਂ ਅੱਜ ਦਾ ਨਹੀਂ, ਕੋਈ ਕੋਈ ਸਵੇਰ ਦਾ, ਕੋਈ ਕੋਈ ਕਿਸੇ ਨੂੰ ਕੋਈ ਚਾਕੂ ਮਾਰ ਕੇ ਤਾਂ ਭੱਜਿਆ ਨਹੀਂ ਸੀਗਾ ਰਾਤ ਨੂੰ ਬਾਰਾਂ ਵਜੇ ਕਿ ਸਵੇਰੇ ਚਾਰ ਵਜੇ ਐਫ ਆਈ ਆਰ ਦਰਜ ਕਰਨੀ ਪੈ ਗਈ। ਮਾਮਲਾ ਬਹੁਤ ਪੁਰਾਣਾ ਸੀ। ਤੁਹਾਨੂੰ ਚਾਰ ਵਜੇ ਐਫ ਆਈ ਆਰ ਦਰਜ ਕਰਦੇ ਹੋ, ਸਵੇਰੇ ਤੁਸੀਂ ਚਲੇ ਜਾਂਦੇ ਹੋ, ਸਮਝੋ ਬਾਹਰ ਗੱਲ ਹੈ। ਫਿਰ ਚਲੋ ਠੀਕ ਹੈ, ਤੁਸੀਂ ਮਾਮਲਾ ਕਰ ਰਹੇ ਹੋ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਤੇ ਬਾਹਰੇ ਦੱਸ ਰਹੇ ਹੋ ਕਿ ਅਸੀਂ ਨਸ਼ੇ ਦਾ ਮਗਰਮੱਛ ਫੜ ਲਿਆ। ਹੁਣ ਤੁਹਾਡੀ ਆਪਣੇ ਬਿਆਨ ਨਹੀਂ ਰਲਦੇ। ਮੈਂ ਨਹੀਂ ਕਹਿੰਦਾ ਕਿ ਮਜੀਠੀਆ ਨਿਰਦੋਸ਼ ਹੈ, ਮਜੀਠੀਆ ਦੋਸ਼ੀ ਹੈ ਜਾਂ ਮਜੀਠੀਆ ਦੁੱਧ ਧੋਤਾ ਹੈ। ਇਹ ਫੈਸਲਾ ਤਾਂ ਅਦਾਲਤਾਂ ਨੇ ਕਰਨਾ ਹੈ।
ਵੱਡਾ ਸਵਾਲ ਇਹ ਹੈ ਕਿ ਜੇ ਤੁਸੀਂ ਇੰਨਾ ਕੁਝ ਲੱਭੀ ਫਿਰਦੇ ਸੀ, ਫਿਰ ਤੁਹਾਨੂੰ ਪੁੱਛਗਿੱਛ ਕਰਨ ਦੀ ਤਾਂ ਲੋੜ ਬਾਕੀ ਹੀ ਨਹੀਂ ਬਚਦੀ। ਤੁਸੀਂ ਚਲਾਨ ਰੱਖੋ ਅਦਾਲਤ 'ਚ ਦੋ, ਅਦਾਲਤ ਕਹੇ ਕਿ ਮਜੀਠੀਆ ਸਾਹਿਬ ਆਓ, ਹਾਜ਼ਰ ਹੋਵੋ ਤੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਕਿਉਂਕਿ ਇਹਨਾਂ ਦੇ ਵਿੱਚ, ਇਹਨਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਕਸਟੋਡੀਅਨ ਇਨਵੈਸਟੀਗੇਸ਼ਨ ਦੀ ਲੋੜ ਬਹੁਤੇ ਥਾਵਾਂ ਤੇ ਨਹੀਂ ਹੁੰਦੀ। ਇਹ ਕਾਨੂੰਨੀ ਮਾਹਿਰਾਂ ਦਾ ਮੰਨਣਾ ਹੈ ਤੇ ਇਹ ਦਿਖਦਾ ਵੀ ਹੈ ਕਿ ਜੇ ਤੁਸੀਂ ਇੰਨਾ ਕੁਝ ਕੱਢ ਹੀ ਲਿਆਏ, ਤੁਸੀਂ ਚਾਰ ਵਜੇ ਐਫ ਆਈ ਆਰ ਦਰਜ ਕਰਕੇ ਫਿਰ ਅਗਲੇ ਦੇ ਘਰ ਜਾਂਦੇ ਹੋ, ਫਿਰ ਜੋ ਉੱਥੇ ਹੁੰਦਾ ਹੈ ਔਰਤਾਂ ਨਾਲ, ਜੋ ਤੁਸੀਂ ਸਾਹਮ ਮਜੀਠੀਆ ਦਾ ਇਹ ਵੀ ਕਿਹਾ ਕਿ ਮੇਰੀ ਘਰ ਵਾਲੀ ਨੂੰ ਧੱਕੇ ਮਾਰੇ ਗਏ, ਫਿਰ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਵੀ ਨਹੀਂ ਹੈ, ਚਲੋ ਇਹਨੂੰ ਵੀ ਗੋਲੀ ਮਾਰ ਦਿਓ। ਜੋ ਤੁਸੀਂ ਕਾਨੂੰਨੀ ਤੌਰ ਤੇ ਕਹਿ ਰਹੇ ਹੋ, ਜੇ ਵਿਜੀਲੈਂਸ ਇੰਨਾ ਕੁਝ ਲੱਭੀ ਫਿਰਦੀ ਹੈ, ਜੇ ਵਿਜੀਲੈਂਸ ਕੋਲ ਇੰਨਾ ਕੁਝ ਹੈ, ਤਾਂ ਫਿਰ ਚਲਾਨ ਪੇਸ਼ ਕਿਉਂ ਨਹੀਂ ਕਰਿਆ? ਵਿਜੀਲੈਂਸ ਚਲਾਨ ਵਾਲੇ ਪਾਸੇ ਕਿਉਂ ਨਹੀਂ ਜਾ ਰਹੀ? ਹੋਰ ਕੀ ਲੱਭਣਾ ਸੀ? ਘਰ 'ਚ ਬੰਦੂਕਾਂ ਤਾਂ ਨਾਲ ਕੋਈ ਨਹੀਂ ਬੈਠੇ ਸੀ, ਜਾਂ ਉਹਨਾਂ ਦੇ ਘਰ 'ਚੋਂ ਕੋਈ ਐਸੀ ਬਰਾਮਦਗੀ ਹੋਈ ਹੋਵੇ? ਤੁਸੀਂ ਦਸ ਥਾਵਾਂ ਤੇ ਛਾਪੇ ਮਾਰ ਲਏ, ਕੀ ਲੱਭਿਆ? ਹੁਣ ਤੁਸੀਂ ਵੱਡਾ ਸਵਾਲ ਹੈ ਕਿ ਤੁਸੀਂ ਅਦਾਲਤ ਕਦੋਂ ਜਾਓਗੇ? ਜੋ ਇਸ ਮਾਮਲੇ ਦੇ ਵਿੱਚ ਨਿਬੜਨਾ ਅਲਟੀਮੇਟ, ਕੁਝ ਦਿਨਾਂ ਨੂੰ ਤੁਸੀਂ ਮਜੀਠੀਆ ਨੂੰ ਬਾਹਰ ਦੇਖੋਗੇ, ਉਵੇਂ ਫਿਰ ਮੁੱਛਾਂ ਨੂੰ ਤਾ ਦਿੰਦੇ ਹੋਣਗੇ ਤੇ ਬੜ੍ਹਕਾਂ ਮਾਰਦੇ ਹੋਣਗੇ, ਤੇ ਫਿਰ ਉਹ ਇਹਨਾਂ ਦੇ ਕਿਸੇ ਮੰਤਰੀ ਦੀ ਕਾਲੀ ਨੀਲੀ ਚਿੱਟੀ ਫਿਲਮ ਕੱਢ ਕੇ ਲੈ ਆਉਣਗੇ। ਇਸ ਤਰ੍ਹਾਂ ਜਿਹੜਾ ਹੈ ਉਹ ਚੱਲਦਾ ਰਹੇਗਾ। ਗੱਲ ਇਹ ਹੈ ਕਿ ਜਿਹੜੇ ਸਾਡੇ ਅਫਸਰ ਨੇ, ਜਿਹੜੀ ਸਾਡੀਆਂ ਵਿਜੀਲੈਂਸ ਵਰਗੀਆਂ ਸੰਸਥਾਵਾਂ ਨੇ, ਇਹ ਨਾ ਤਾਂ ਕਾਨੂੰਨ ਦੇ ਅਨੁਸਾਰ ਚੱਲਦੀਆਂ ਨੇ, ਨਾ ਹੀ ਸੰਵਿਧਾਨ ਦੇ ਅਨੁਸਾਰ ਚੱਲਦੀਆਂ ਨੇ, ਇਹ ਆਪਣੇ ਆਕੇ ਦੇ ਹਿਸਾਬ ਦੇ ਨਾਲ ਚੱਲਦੀਆਂ ਨੇ। ਤੇ ਆਕਾ ਤੁਹਾਨੂੰ ਪਤਾ ਕਿ ਕਿਹੋ ਜਿਹਾ ਹੈ, ਜਿਸ ਹਿਸਾਬ ਦਾ ਉਹਦਾ ਕਾਰ ਵਿਵਹਾਰ ਹੈ ਉਹ ਤੁਹਾਡੇ ਸਾਹਮਣੇ ਹੀ ਹੈ। ਇਹ ਪੰਜਾਬ ਦੇ ਵਿੱਚ ਕੋਈ ਪਹਿਲੀ ਵਾਰ ਨਹੀਂ ਹੋਇਆ ਤੇ ਆਖਰੀ ਵਾਰ ਵੀ ਨਹੀਂ ਹੋਣਾ। ਕੁੱਲ ਮਿਲਾ ਕੇ ਸਾਨੂੰ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣ ਦੀ ਲੋੜ ਸੀ, ਨਾ ਕਿ ਅਫਸਰ ਕੱਲ੍ਹ ਨੂੰ ਇਹੀ ਅਫਸਰ ਕਿਸੇ ਦੂਜੇ ਨੂੰ ਫੜਦੇ ਹੋਏ ਨਜ਼ਰ ਆਉਣਗੇ। ਇਹ ਚੱਲਦਾ ਰਹਿਣਾ ਤੇ ਪੰਜਾਬ ਦਾ ਇਹਦੇ ਵਿੱਚ ਅਲਟੀਮੇਟ ਕੋਈ ਭਲਾ ਨਹੀਂ ਹੈ। ਹਾਲਾਂਕਿ ਜੇ ਵਿਜੀਲੈਂਸ ਇੰਨਾ ਕੁਝ ਇਕੱਠਾ ਕਰੀ ਬੈਠੀ ਹੈ ਤਾਂ ਚਲਾਨ ਪੇਸ਼ ਕਰ ਦੇਵੇ, ਚਲਾਨ ਪੇਸ਼ ਕਰਨ 'ਚ ਕੀ ਦਿੱਕਤ ਹੈ ਜੇ ਇੰਨੀ ਇਨਵੈਸਟੀਗੇਸ਼ਨ ਕੀਤੀ ਜਾ ਚੁੱਕੀ ਹੈ? ਫਿਰ ਜੇ ਤੁਸੀਂ ਇੰਨੀ ਇਨਵੈਸਟੀਗੇਸ਼ਨ ਕੀਤੀ ਸੀ, ਫਿਰ ਤੁਹਾਨੂੰ ਰਾਤ ਨੂੰ ਚਾਰ ਵਜੇ ਐਫ ਆਈ ਆਰ ਦਰਜ ਕਰਨ ਦੀ ਕੀ ਲੋੜ ਪੈ ਗਈ? ਇਹ ਸਾਰੇ ਸਵਾਲ ਨੇ ਜਿਹੜੇ ਸਵਾਲਾਂ ਦੇ ਜਵਾਬ ਕਦੇ ਨਹੀਂ ਮਿਲਣੇ।